ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਮਿੱਤਰੋ, ਅੱਜ ਆਏ ਸੀ ਆਪਾਂ ਪਿੰਡ ਬਾਈ ਕੁਲਦੀਪ ਕੋਲੇ ਤੇ ਬਾਈ ਜਾਨਵਰ ਤੁਹਾਨੂੰ ਦਿਖਾਉਨੇ ਆ। ਬਾਈ ਚਾਬੀ ਇਹਦੀ ਉਹਨੇ ਫੜੀ, ਜਾਨਵਰ ਦਿਖਾਉਨੇ ਤੁਹਾਨੂੰ। ਇੱਧਰ ਹੈਗੇ ਬਾਈ ਵੱਡੇ kabootar ਸਾਰੇ, ਆਹ ਦੇਖ ਲਓ ਇੱਧਰ। ਚਲੋ ਵੀ ਚਲੋ ਵੀ ਚਲੋ, ਆਹ ਰੱਤਾ ਬੈਠਾ ਇੱਧਰ, ਅੰਦਰ ਚੱਲ ਕੇ ਦਿਸਣੇ ਬਾਈ ਇਹ ਇੱਥੋਂ ਨਾ ਇਹਨੂੰ ਨਾ ਖੋਲਦਾ, ਇੱਕ ਮਿੰਟ ਦਿਖਾਉਨੇ ਤੁਹਾਨੂੰ ਸਾਰੇ kabootar ਵੱਡੇ ਛੋਟੇ। ਅੰਦਰ ਆ ਜਾਂਦੇ ਬਾਹਰ ਲਾ ਲਈ। ਆਹ ਦੇਖੋ ਬਈ, ਕਰੋ ਸ਼ੌਂਕ। ਆਓ ਵੇ ਰੱਤਾ ਦੇਖੋ ਇੱਧਰ, ਆਹ ਬੱਚਾ ਵਾ ਹੈ। ਲਓ ਜੀ, ਖੋਲ ਲਿਆ ਬਾਈ ਆਪਾਂ ਦਰਵਾਜ਼ਾ। ਆਹ ਦੇਖ ਲਓ ਇੱਧਰ ਆਂਡੇ ਉਂਡੇ ਕਿਵੇਂ ਪਏ, ਇੱਥੇ ਪਏ ਆ ਕੁਛ ਜਾਨਵਰ, ਉਹਦੇ ਬੱਚੇ ਬੱਚੇ ਵਾਹਵਾ ਕੱਢੇ ਵੇ ਆ। ਦਿਖਾਉਣੇ ਤੁਹਾਨੂੰ ਅੰਦਰ ਚੱਲ ਕੇ। ਨਾ ਵੀ ਨਾ ਭਗਤਾ, ਇੱਧਰ ਹੀ ਬੈਠ। ਨਹੀਂ ਬਾਹਰ ਲਾ ਕੇ ਗੇਟ ਲੱਗਿਆ ਨਾ, ਜਾਨਵਰ ਨਾ ਕੋਈ ਨਿਕਲ ਜੇ। ਲਓ ਜੀ, ਆਹ ਦੇਖੋ ਇੱਧਰ ਪਹਿਲਾਂ ਬੱਚੇ ਦੋ ਇੱਥੇ ਆ ਤੇ ਦੋ ਹੀ ਬੱਚੇ ਇਹਨਾਂ ਕੋਲੇ ਆ। ਠੀਕ ਆ ਬਾਈ, ਇੱਕ ਬੱਚਾ ਆ ਬੈਠਾ ਤੇ ਦੋ ਬੱਚੇ ਆ ਬੈਠੇ ਆ, ਦੋ ਬੱਚੇ ਆ ਬੈਠੇ ਆ। ਠੀਕ ਆ, ਇਹ ਬਰੀਡਿੰਗ ਪ੍ਰੋਸੈਸ ਆ। ਡੱਬੀ ਇੱਥੇ ਬੈਠੀ ਰੱਤੀ ਦੇਖੋ ਇਧਰ, ਇਹਦੇ ਆਂਡੇ ਇਹਦੇ ਕੋਲੇ, ਦੋ ਬੱਚੇ ਆ ਬੈਠੇ ਆ। ਆਹ ਦੇਖ ਲਓ ਇੱਧਰ। ਠੀਕ ਆ ਬਾਈ, ਇੱਕ ਬੱਚਾ ਆ ਬੈਠਾ ਵਾ। ਦੇਖੋ ਜੀ, ਇਹ ਹੈਗਾ ਬਰੀਡਿੰਗ ਪ੍ਰੋਸੈਸ ਬਾਈ ਦਾ, ਘੋਰਨੇ ਵਾਲਾ ਵੱਡੇ ਜੋੜੇ ਆ ਸਾਰੇ। ਠੀਕ ਆ, ਇੱਥੇ ਇਹਨੇ ਲਾਲ ਸਰੇ ਨੇ ਆਣੇ ਵੀ ਆਂਡੇ ਦੇ ਰੱਖੇ ਵੇ ਆ। ਚਲੋ ਜੀ, ਹੁਣ ਅਗਲੇ ਖੁੱਡੇ ਚੱਲਦੇ ਆ ਇੱਧਰਲੇ ਚ, ਬੱਚੇ ਬੱਚੇ ਇੱਧਰ ਵੀ ਕੱਢੇ ਵੇ ਆ। ਆ ਗਏ ਅੰਦਰ ਰੱਤੇ ਹੁਣੀ, ਚਲੋ ਇਹ ਬਾਹਰ। ਉਹ ਬਾਈ ਦੂਜੇ ਖੁੱਡੇ ਜਾ ਕੇ ਆਪਾਂ, ਦੋ ਬੱਚੇ ਇੱਧਰ ਆ ਦੇਖ ਲਓ, ਤੇ ਹੋਰ ਇੱਥੇ ਇੱਕ ਆਂਡਾ ਧਰਿਆ ਹੋਇਆ ਤੇ ਕੁਛ ਕੁ ਇੱਧਰ ਵੱਡੇ ਜਾਨਵਰ ਆ ਬਸ। ਇੱਕ ਆਹ ਵਾ, ਇਹ ਥੋੜੀ ਪੱਕੀ ਵੀ ਆ ਥੋੜੀ ਜਿਹੀ ਇਹਨੂੰ, ਦੂਜੀ ਇਹਨੂੰ ਵਾਇਰਸ ਹੈ। ਆਹ ਦੇਖ ਲਓ ਇੱਧਰ ਜਾਨਵਰ ਬੈਠੇ, ਇੱਧਰ ਚਾਰ ਪੰਜ ਹੀ ਆ, ਇੱਕ ਉਹ ਆ, ਛੇ ਹਨਾ, ਤਿੰਨ ਜੋੜੇ ਹੀ ਜਾਣੀ ਦੋ ਬੱਚੇ ਬਸ ਇਹਨਾਂ ਨੇ ਆ ਕੱਢੇ ਆ। ਚਲੋ ਜੀ, ਆਹ ਦੇਖ ਲਓ ਇੱਧਰ ਬੱਚਾ ਲੈ ਉੜਦਾ, ਦੇਖੋ ਇੱਧਰ। ਆਹ ਬਾਈ ਨੇ ਜਾਲ ਲਾਇਆ ਵਾ। ਠੀਕ ਆ, ਇਹ ਹੈਗਾ ਵੱਡੇ ਕਬੂਤਰਾਂ ਵਾਲੇ ਦੋ ਖੁੱਡੇ ਆ। ਪਹਿਲਾਂ ਵੀ ਆਪਾਂ ਵੀਡੀਓ ਬਣਾਈ ਵੀ ਆ, ਅੱਜ ਤੋਂ 8 ਸਾਲ ਕੁ ਪਹਿਲਾਂ ਤੇ ਮੈਂ ਆਇਆ ਸੀਗਾ ਯਾਰ ਬਾਈ ਕੋਲੇ। ਤੇ ਆਹ ਦੇਖ ਲਓ ਇੱਧਰ, ਇਹ ਹੈਗੇ ਦੋਨੇ ਵੱਡੇ। ਉਧਰ ਨੈੱਟ 'ਚ ਬਿਠਾਏ ਵੇ ਆ ਬੱਚੇ, ਉਹ ਪਰਲੇ ਪਾਸੇ ਬਾਹਰ ਲੱਗਿਆ ਹੋਇਆ ਨੈੱਟ, ਉਧਰ ਵੀ ਚੱਲਦੇ, ਉਹ 'ਚ ਬਾਅਦ 'ਚ ਦਿਖਾਉਂਦੇ ਤੁਹਾਨੂੰ। ਪਹਿਲਾਂ ਆਪਾਂ ਇੱਧਰੋਂ ਦਿਖਾ ਦੇਗੇ ਤੁਹਾਨੂੰ। ਆਹ ਹੈਗੇ ਦੋ ਤਿੰਨ ਵੱਡੇ ਜਾਨਵਰ, ਉਹ ਇੱਕ ਇਹਨਾਂ 'ਚ ਬੱਚਾ ਵਾ, ਉਹ ਬਾਹਰ ਆ ਗਿਆ ਹੁਣ। ਤੇ ਬਾਈ ਆਪ ਤਾਂ ਹੈ ਨਹੀਂ ਗਾ, ਨਹੀਂ ਤੁਹਾਨੂੰ ਬਾਈ ਨਾਲ ਮਿਲਾ ਦੇਣਾ, ਉਹ ਗਿਆ ਵਾ ਸੀ। ਬਾਈ ਦੇ ਨੀਲੀ ਤਹਿ ਲੱਗੀ ਆ, ਦੇਖ ਲਓ। ਠੀਕ ਹੈ ਜੀ, ਜਾਨਵਰ ਦੇਖ ਲਓ ਇੱਧਰ ਹੋਰ ਬਾਹਰ ਆ ਗਏ ਆ, ਬਾਹਰ ਖੋਲਤਾ ਸੀ। ਤੇ ਆਹ ਦੋ ਬੱਚੇ ਆ, ਇੱਕ ਆ ਰਿਹਾ, ਇੱਕ ਆ ਰਿਹਾ ਲਾਲ ਸਿਰਾ। ਹਾਂ ਵੀ ਭੋਲੂ, ਬਾਈ ਇੱਧਰਲੇ ਪਾਸੇ ਆ ਗਏ ਆਪਾਂ, ਆ ਬੈਠੇ ਆ ਬੱਚੇ ਛਤਰੀ ਦੇ। ਦੇਖੋ ਇੱਧਰ ਸਨਸੈਟ ਹੋਇਆ ਵਾ ਬਾਈ, ਸੂਰਜ ਨਾ ਛਿਪੀ ਜਾਂਦਾ ਹੋ ਉਹਦੇ, ਤੇ ਮਾਹੌਲ ਦੇਖੋ ਕਿੰਨਾ ਗਾਡਰ ਆ। ਅੰਦਰ ਚੱਲਦੇ ਆ, ਉਹਨਾਂ ਖੋਲਦਾ ਇੱਕ ਮਿੰਟ, ਜਾਲ ਖੋਲੀ। ਆਹ ਵੀ ਜਿੱਪ ਲੱਗੀ ਹੈ ਬਾਈ, ਇੱਧਰ ਦੇਖੋ ਹੁਣ ਐਡਵਾਂਸ ਹੋ ਗਿਆ ਨਾ ਸਾਰਾ ਸਿਸਟਮ। ਜਿੱਪ ਲੱਗੀ ਇੱਥੇ, ਖੋਲ ਕੇ ਉਨੀ ਕਾ ਤੇ ਅੰਦਰ ਚੱਲ ਜਾਓ। ਇੱਧਰ ਸਿਰੇ ਤੱਕ ਲਾਈ ਵੀ ਸਿਆਈ ਵੀ ਆ। ਜਿੱਪ ਲਾ ਲਈ ਨਾ ਫਿਰ ਅੰਦਰ ਵੜ ਕੇ, ਜਾਂ ਫਿਰ ਜੇ ਆਉਣਾ ਤਾਂ ਜਿੱਪ ਲਾ ਦੇ, ਨਹੀਂ ਫਿਰ ਬਾਹਰ ਖੜਨਾ। ਆਹ ਦੇਖੋ ਬਾਈ, ਕਿਉਂ ਕਾਲਕਾਂਤੀ ਉੜਦੀ ਆ। ਆਹ ਦੇਖੋ ਇੱਧਰ ਬੱਚੇ ਬਿਠਾਏ ਵੇ ਆ, ਉੜਦੇ ਆ, ਉੜਦੇ ਬੱਚੇ ਉੜਦੇ ਆ। ਆਹ ਦੇਖੋ ਇੱਧਰ ਗੰਜਾ ਆ, ਲੈ ਉੜਦਾ ਗੰਜਾ। ਓਏ ਹੋਏ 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 ਹੋਏ, ਬਹਿ ਗਏ ਬਾਈ, ਬਹਿ ਗਏ। ਛਤਰੀਆਂ ਤੇ ਲੱਗੇ ਵੇ ਆ ਪੱਕੇ, ਠੀਕ ਹੈ ਜੀ। ਇੱਕ ਹੋਰ ਆ, ਇਹ ਵੀ ਚੜ ਜੂਗਾ ਤਾਂ ਉਹ ਆ ਗਿਆ। ਲਓ ਵੀ ਆਪੇ ਜਾਣੀ ਦਾ ਉੱਡ ਉੱਡ ਕੇ ਬੈਠੇ ਵੇ ਆ ਇਹ, ਚੰਗੀ ਗੱਲ ਆ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਖੁੱਡੇ 'ਚ। ਲਓ ਜੀ, ਇੱਕ ਬੱਚਾ ਆ ਰਿਹਾ ਨਾਲ ਦੇ ਆਂਡਾ, ਇੱਕ ਬੱਚਾ ਆ ਰਿਹਾ, ਇੱਕ ਬੱਚਾ ਵੱਡਾ ਆ ਰਿਹਾ, ਤੇ ਬਾਕੀ ਇੱਕ ਆ ਰਿਹਾ, ਤਿੰਨ ਬੱਚੇ ਆ ਰਹੇ। ਇੱਕ ਬੱਚਾ ਆਹ ਰਿਹਾ, ਇੱਕ ਆਹ ਤੇ ਇੱਕ ਉਹ, ਠੀਕ ਹੈ ਬਈ। ਤੇ ਬਾਕੀ ਆਹ ਵੱਡੇ ਜਾਨਵਰ ਆ, ਆਹ ਰੱਤਾ ਤੇ ਇਹਦੇ ਨਾਲ ਦਾ ਆਹ ਕੁਛ, ਆਹ ਇੱਕ ਆ ਰਿਹਾ ਲਾਲ ਸਰਾ ਜਿਹਾ, ਠੀਕ ਆ। ਬੱਚੇ ਬੁੱਚੇ ਤਾਂ ਬਾਈ ਕੋਲੇ ਹੈਗੇ ਵਾਵਾ। ਬਾਕੀ ਕੇਅਰ ਵੀ ਦੇਖ ਲਓ, ਸਫਾਈ ਸਫੂਈ ਏਡਾ ਕੋਈ ਗੰਦ ਨਹੀਂ ਪਿਆ, ਠੀਕ ਆ ਬਾਈ। ਤੇ ਉੱਥੇ ਕੀ ਹੈ, ਰੋਟੀ, ਅੱਛਾ ਹੋਰ ਹੀ ਟੁਕੜਾ ਜਿਹਾ, ਮੈਂ ਤਾਂ ਕਿਹਾ ਪਤਾ ਨਹੀਂ ਕੀ ਆ। ਇਹਨਾਂ ਨੂੰ ਬਾਈ ਜਿੱਪ ਲੱਗੀ ਨਾ ਬਈ, ਸਾਰਿਆਂ ਨੂੰ ਬਾਹਰ ਕੱਢ ਕੇ ਦਿਖਾਉਣਾ ਤੁਹਾਨੂੰ ਮੈਂ, ਇੱਥੇ ਕਲੀਅਰ ਨਹੀਂ ਆਉਣਾ। ਚਲੋ ਬਈ ਬਾਹਰ, ਪਾਸੇ ਨਹੀਂ, ਪਾਸੇ ਪਾਸੇ, ਚਲੋ ਵੀ, ਚਲੋ ਵੀ, ਚਲੋ। ਬਹਿ ਗਏ ਸਾਰੇ ਛਤਰੀਆਂ ਤੇ। ਚਲੋ ਵੀ, ਤੁਹਾਨੂੰ ਕੀ ਹੋਇਆ? ਚਲੋ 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 ਜੀ, ਆਹ ਬਹਿ ਗਏ ਬਾਈ ਛਤਰੀਆਂ ਦੇ। ਬਾਈ ਕੱਢ ਲਏ ਸਾਰੇ ਬਾਹਰ, ਉਹ ਬਹਿ ਗਏ ਛਤਰੀ ਦੇ ਵੱਡੀ ਤੇ, ਠੀਕ ਆ। ਆਹ ਤਿੰਨ ਬੱਚੇ ਆ, ਇਹਨਾਂ ਤੋਂ ਜਾਇਆ ਨਹੀਂ ਜਾਂਦਾ, ਆਪਾਂ ਕਿ ਕਾਹਨੂੰ ਬਿਠਾਉਣੇ, ਆਪਾਂ ਤਾੜ ਹੀ ਦੇਣੇ, ਬਾਬਾ ਖੁੱਡਾ ਖੋਲ ਦੇਣਾ। ਇਹ ਤੁਹਾਨੂੰ ਮੈਂ ਦਿਖਾਉਣ ਲਈ ਬਾਹਰ ਕੱਢ ਲਏ ਆ, ਕਰ ਲਓ ਬਾਈ ਚੈੱਕ, ਠੀਕ ਆ ਜੀ। ਇਹ ਆ ਬਾਈ ਕੁਲਦੀਪ ਦੇ ਜਾਨਵਰ। ਅੱਜ ਤੋਂ ਮੈਂ ਤੁਹਾਨੂੰ ਕਿਹਾ ਵੀ ਬਾਈ ਨੇ ਸੇਲ ਕਰਨੇ ਸੀ ਕਬੂਤਰ, ਸਾਲ ਪਹਿਲਾਂ ਆਪਾਂ ਵੀਡੀਓ ਬਣਾ ਕੇ ਗਏ ਸੀ, ਇਹਨਾਂ 'ਚ ਬਾਈ ਕੋਈ ਸੇਲ ਨਹੀਂ ਹੈ, ਠੀਕ ਹੈ। ਤਾਂ ਤੁਹਾਨੂੰ ਸ਼ੌਂਕ ਕਰਾਇਆ ਵਾ ਤੇ ਤਾਂ ਕਰਕੇ ਉਦੋਂ ਮੈਂ ਵੀਡੀਓ ਬਣਾ ਕੇ ਲੈ ਕੇ ਗਿਆ ਸੀਗਾ, ਬਾਈ ਉਦੋਂ ਵੀ ਹੈ ਨਹੀਂ ਸੀਗਾ। ਤੇ ਜਦੋਂ ਕਿਤੇ ਆ ਗਿਆ ਬਾਈ ਹਨਾ, ਉਹ ਗਿਆ ਹੋਇਆ ਕੰਮ ਕਿਤੇ, ਤੇ ਤੁਹਾਨੂੰ ਬਾਈ ਮਿਲਾ ਦਾਂਗੇ। ਚਲੋ ਵੀ ਹੁਣ ਤੁਹਾਨੂੰ ਥੋੜ੍ਹਾ ਜਿਹਾ ਉਡਾ ਕੇ ਦਿਖਾਉਂਦੇ ਆ ਕਿਵੇਂ ਸੀ।
ਲਓ ਵੀ, ਉਹ ਵੇਖੋ ਕਾਲੀ ਝਾਲਰ ਵਾਲਾ ਰੋਜਾ,
ਫੋਟੋਗ੍ਰਾਫੀ ਵੀ ਨਹੀਂ ਕਰਨ ਦਿੱਤੇ।
ਰੋਜੇ ਰਾਜੇ। ਚਲੋ ਓਏ, ਆਹ ਦੇਖੋ ਇਧਰ ਇਹਦੇ ਰੰਗ ਲੱਗਾ ਬੈਠ ਤੇ, ਬੈਠ ਜੀ ਗੁਲਾਬੀ ਕੀਤੀ ਵੀ ਹੈ। ਹਾਂ ਚੱਲ ਕਾਲੀ ਟੂਸੇ ਵਾਲਾ ਆ ਗਿਆ। ਆਹ ਬੱਚਿਆਂ ਦੀ ਮੈਨੂੰ ਸਮਝ ਨਹੀਂ ਲੱਗੀ ਬਈ, ਏਡੇ ਏਡੇ ਹੋਏ ਵੇ ਆ, ਪਤਾ ਨਹੀਂ ਕਿਉਂ ਨਹੀਂ ਤਾਂ ਬਹਿੰਦੇ ਛਤਰੀ ਦੇ, ਪਤਾ ਨਹੀਂ ਬਿਠਾਏ ਨਹੀਂ, ਪਤਾ ਨਹੀਂ ਡਰਦੇ ਆ ਛਤਰੀ ਤੋਂ। ਉਹ ਬੱਚਾ ਦੇਖੋ ਕਿੱਡਾ ਵੱਡਾ ਵਾ, ਉਹ ਸਾਰਿਆਂ ਨਾਲੋਂ ਵੱਡਾ ਵਾ, ਉਹ ਵੀ ਨਹੀਂ ਬਹਿੰਦਾ। ਚਲੋ ਆਹ ਤਾਂ ਮੰਨਦੇ ਛੋਟੇ ਆ, ਉੱਡ ਤਾਂ ਸਕਦੇ ਪਰ ਉੱਪਰ ਨਹੀਂ ਮੇਰੇ ਹਿਸਾਬ ਨਾਲ ਇਹਨਾਂ ਤੋਂ ਡਰਦੇ ਆ। ਤੈਅ ਤਾਂ ਮੈਂ ਬਿਠਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਠੀਕ ਆ ਬਾਈ, ਚਲੋ ਜੀ ਹੁਣ ਆਪਾਂ ਐਂ ਕਰਦੇ ਦਰਵਾਜ਼ਾ ਖੋਲ ਦਿੰਨੇ ਆ, ਜਿਹਨੇ ਅੰਦਰ ਜਾਣਾ ਜਾ ਵੜੂਗਾ। ਲਓ ਜੀ ਆਇਓ, ਚਲੋ ਬਈ ਆਪੇ ਜਾ ਵੜਨਗੇ, ਆਪਾਂ ਚੱਲਦੇ ਆਂ ਬਾਹਰ। ਲਓ ਬਈ ਦੇਖੋ ਬਈ ਅੰਦਰ ਜਾਂਦੇ। ਚਲੋ ਵੀ ਚਲੋ ਵੀ ਚਲੋ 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 ਚਲੋ, ਜਾਨਾ ਤਾਂ ਛੇੜੀ ਇਹਨਾਂ ਨੂੰ ਭਜਾਈ ਅੰਦਰ। ਪਿਆ ਦੇ ਪਿਆ ਦੇ ਪਿਆ ਦੇ, ਭੇਜ ਦੇ ਭੇਜ ਦੇ ਭੇਜ ਦੇ ਭੇਜ ਦੇ, ਹਨੇਰਾ ਹੋਈ ਜਾਂਦਾ ਬਈ। ਚਲੋ ਵੀ ਚਲੋ ਵੀ ਚਲੋ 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 ਚਲੋ, ਡੱਕਰ ਦੇ ਡੱਕਰ ਦੇ, ਦੋ ਹੀ ਰਹਿ ਗਏ। ਚਲੋ ਇੱਕ ਹੀ ਰਹਿ ਗਿਆ, ਜਾਵੜਾ ਜਾਵੜਾ ਜਾਵੜਾ। ਚਲੋ ਬਈ ਸਾਰੇ ਗਏ। ਚਲੋ ਬਈ ਬਾਹਰ ਭੇੜਨ ਆਏ ਤੇ ਇਹ ਫੇਰ ਬਾਹਰ ਆ ਗਏ। ਚਲੋ ਓਏ ਚਲੋ ਅੰਦਰ, ਚਲੋ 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 ਚਲੋ, ਓ ਚੱਲ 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 ਭਗਤਾ। ਲਓ ਜੀ ਬਾਹਰ ਲਾ ਦਗੇ। ਚੱਲ ਵੀ ਚੱਲ ਵੀ ਚੱਲ, ਫੜੇ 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 ਫੜੇ, ਕਿੱਧਰ ਲੰਘਦੇ ਆ ਪੁੱਠੇ ਪਾਸੇ। ਲਓ ਜੀ ਆਹ ਲਾਤਾ ਬਾਈ ਬਾਹਰ। ਲਓ ਬਾਈ ਤੇ ਜਾਨਵਰ ਆਪਾਂ ਦੇਖ ਲਏ ਬਾਈ ਦੇ, ਤੁਹਾਨੂੰ ਵੀ ਦਿਖਾਤੇ ਆ, ਠੀਕ ਆ। ਬਾਈ ਵਾਹਵਾ ਟਾਈਮ ਦਾ ਕਹਿੰਦਾ ਸੀ, ਕਹਿੰਦਾ ਆ ਜੀ ਮਿਲ ਜੀ, ਜਾਨਵਰ ਦੇਖ ਜੀ, ਵੀਡੀਓ ਵੀਡੀਓ ਬਣਾ ਜੀ। ਤੇ ਚਲੋ ਮੈਂ ਕਿਹਾ ਆਪਣਾ ਹਨਾ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾ ਦਿੰਨੇ ਆ, ਤੇ ਦੋਨੇ ਕੰਮ ਹੋ ਗਏ ਬਾਈ, ਵੀਡੀਓ ਵੀ ਬਣ ਗਈ ਤੇ ਜਾਨਵਰ ਆਪ ਵੀ ਦੇਖ ਲਏ, ਤੁਹਾਨੂੰ ਵੀ ਸ਼ੌਂਕ ਕਰਾਤਾ। ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਦੇ ਲਈ। ਬਾਏ ਮਿੱਤਰੋ।